ਇੰਪਰੂਵਮੈਂਟ ٹرسٹ ਦੇ ਵੱਲੋਂ ਇੱਕ ਕਮਰਸ਼ੀਅਲ ਇਮਾਰਤ ਨੂੰ ਢਾਹੁਣ ਦੀ ਕੋਸ਼ਿਸ਼ ਚਰਚਾ ਦਾ ਵਿਸ਼ਾ ਬਣ ਗਈ ਹੈ। ਗੁਰਦਾਸਪੁਰ ਸ਼ਹਿਰ ਦੀ ਨਗਰ ਸੁਧਾਰ ਟਰੱਸਟ ਦੀ ਸਕੀਮ ਨੰਬਰ 7 ਚ ਇੱਕ ਵਪਾਰਕ ਜ਼ਮੀਨ ਦੇ ਉੱਪਰ ਬਣੀ ਇੱਕ ਇਮਾਰਤ ਸ਼ਹਿਰ ਵਾਸੀਆਂ ਵਾਸਤੇ ਚਰਚਾ ਦਾ ਵਿਸ਼ਾ ਬਣੀ ਹੈ। ਜਾਣਕਾਰੀ ਅਨੁਸਾਰ ਨਗਰ ਸੁਧਾਰ ਟਰੱਸਟ ਦੀ ਟੀਮ ਸਬੰਧਤ ਅਧਿਕਾਰੀਆਂ ਅਤੇ ਜ਼ਮੀਨ ਦੇ ਮਾਲਕਾਂ ਨੂੰ ਨਾਲ ਲੈ ਕੇ ਇਮਾਰਤ ਨੂੰ ਤੋੜਨ ਵਾਸਤੇ ਤਿਆਰ ਸੀ ਪਰ ਕਾਬਜ਼ਕਾਰ ਦੇ ਵਿਰੋਧ ਦੇ ਚੱਲਦਿਆਂ ਇਹ ਕਾਰਵਾਈ ਹੋ ਨਹੀਂ ਸਕੀ। ਲਗਭਗ 40 ਮਰਲੇ ਦੀ ਜ਼ਮੀਨ ਅਤੇ ਇਸ ਤੇ ਕੁਝ ਹਿੱਸੇ ਤੇ ਬਣੀ ਇਮਾਰਤ ਦੀ ਮਲਕੀਅਤ ਨੂੰ ਲੈ ਕੇ ਦੋ ਪਰਾਪੂ ਆਪਣੇ ਦਾਅਵੇ ਪੇਸ਼ ਕਰ ਰਹੇ ਨੇ ਇੱਕਤਰ ਦਿਨੇਸ਼ ਕੁਮਾਰ ਦਾ ਕਹਿਣਾ ਹੈ ਕਿ ਜ਼ਮੀਨ ਨਗਰ ਕੌਂਸਲ ਵੱਲੋਂ ਅਕਵਾਇਰ ਕਰ ਲਈ ਗਈ ਹੈ ਅਤੇ ਇਹਦੇ ਤੇ ਬਣੀ ਇਮਾਰਤ ਨੂੰ ਢਾਉਣ ਦੇ ਹੁਕਮ ਸਬੰਧਤ ਮਹਿਕਮੇ ਦੇ ਮੰਤਰੀ ਅਤੇ ਉੱਚ ਅਧਿਕਾਰੀਆਂ ਵੱਲੋਂ ਦਿੱਤੇ ਗਏ ਹੈ ਪਰ ਉਸਤਾ ਪਰਾ ਰੂਪੇਸ਼ ਕੁਮਾਰ ਜਿਸ ਦਾ ਇਸ ਜਗ੍ਹਾ ਤੇ ਕਬਜ਼ਾ ਹੈ ਰਾਜਨੀਤਿਕ ਪ੍ਰਭਾਵ ਦੇ ਚਲਦਿਆਂ ਅਜਿਹਾ ਨਹੀਂ ਹੋਣਦੇ ਰਿਹਾ ਜਦਕਿ ਦੂਜੀ ਤੇ ਰੁਪੇਸ਼ ਕੁਮਾਰ ਦਾ ਕਹਿਣਾ ਹੈ ਕਿ ਉਸ ਦਾ ਆਪਰਾ ਦਿਨੇਸ਼ ਕੁਮਾਰ ਸਿਰਫ 8 ਮਰਲੇ ਦਾ ਮਾਲਕ ਹੈ ਬਾਕੀ 32 ਮਰਲੇ ਜ਼ਮੀਨ ਉਹਨਾਂ ਦੇ ਨਾਮ ਤੇ ਹੈ ਇੰਪਰੂਵਮੈਂਟ ਟਰਸਟ ਬਿਨਾ ਉਹਨਾਂ ਨੂੰ ਮੁਆਵਜ਼ਾ ਦਿੱਤੇ ਜ਼ਬਰਦਸਤੀ ਉਹਨਾਂ ਦੀ ਇਮਾਰਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਦੋਵਾਂ ਧਿਰਾਂ ਵੱਲੋਂ ਵੱਖ-ਵੱਖ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਨੇ ਦਿਨੇਸ਼ ਕੁਮਾਰ ਨੇ ਦੱਸਿਆ ਕਿ ਤਿਬੜੀ ਰੋਡ ਤੇ ਸਥਿਤ ਇੱਕ ਏਜੰਸੀ ਦੀ ਜ਼ਮੀਨ ਤੇ ਉਹ ਅਸਲ ਦੇ ਵਿੱਚ ਮਾਲਕ ਵੀ ਨੇ ਅਤੇ ਨਗਰ ਸੁਧਾਰ ਟਰਸਟ ਵੱਲੋਂ ਉਸ ਜ਼ਮੀਨ ਨੂੰ ਅਕਵਾਇਰ ਕਰ ਲਿਆ ਗਿਆ ਜਿਸ ਉੱਪਰ ਬਣੀ ਇਮਾਰਤ ਨੂੰ ਅਜੇ ਤੱਕ ਤੋੜਿਆ ਨਹੀਂ ਗਿਆ ਉਹਨਾਂ ਨੇ ਕਿਹਾ ਕਿ ਇਮਾਰਤ ਨੂੰ ਤੋੜ ਕੇ ਇੱਥੇ 3 ਐਸਸੀਐਫ ਬਣਨੇ ਜਿਨ੍ਹਾਂ ਦੀ ਅਲਾਟਮੈਂਟ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬਤੌਰ ਜ਼ਮੀਨ ਮਾਲਕ ਦੇਣ ਦਾ ਫੈਸਲਾ ਕੀਤਾ ਗਿਆ ਸੀ ਪਰ ਹਾਲੇ ਤੱਕ ਇਮਾਰਤ ਨੂੰ ਤੋੜ ਕੇ ਐਸਸੀਐਫ ਬਣਾਉਣ ਦਾ ਕੰਮ ਸ਼ੁਰੂ ਨਹੀਂ ਕੀਤਾ ਗਿਆ ਜਿਸ ਕਾਰਨ ਉਹਨਾਂ ਨੇ ਪੰਜਾਬ ਸਰਕਾਰ ਮੰਤਰੀਆਂ ਅਤੇ ਉੱਚ ਅਧਿਕਾਰੀਆਂ ਤੱਕ ਕਈ ਵਾਰੀ ਪਹੁੰਚ ਕੀਤੀ ਹੈ ਅਤੇ ਸਰਕਾਰ ਵੱਲੋਂ ਉਹਨਾਂ ਨੂੰ ਰਾਹਤ ਦਿੰਦੇ ਹੋਏ ਬਕਾਇਦਾ ਟਾਈਮ ਦੇ ਕੇ ਇਮਾਰਤ ਤੋੜਨ ਵਾਸਤੇ ਬੁਲਾਇਆ ਗਿਆ ਸੀ ਇਸ ਸਬੰਧ ਵਿੱਚ ਨਗਰ ਸੁਧਾਰ ਟਰਸਟ ਗੁਰਦਾਸਪੁਰ ਦੀ ਟੀਮ ਦੇ ਵੱਲੋਂ ਸਾਰੇ ਸਬੰਧਤ ਅਧਿਕਾਰੀਆਂ ਨੂੰ ਮੌਕੇ ਤੇ ਬੁਲਾ ਕੇ ਇਮਾਰਤ ਤੋੜਨ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਜਾਣੀ ਸੀ ਪਰ ਉਸਤੇ ਭਰਾ ਰੁਪੇਸ਼ ਕੁਮਾਰ ਦੇ ਵੱਲੋਂ ਇਸ ਮਾਮਲੇ ਵਿੱਚ ਅੜਚਣ ਪੈਦਾ ਕਰਕੇ ਸਿਆਸੀ ਅਸਰ ਰਸੂਖ ਵਰਤ ਕੇ ਇਸ ਇਮਾਰਤ ਨੂੰ ਤੋੜਨ ਦਾ ਕੰਮ ਰੁਕਵਾ ਦਿੱਤਾ ਗਿਆ ਦੂਜੇ ਪਾਸੇ ਦੂਸਰੀ ਧਿਰ ਦੇ ਨਾਲ ਸਬੰਧਤ ਭਾਵ ਰੁਪੇਸ਼ ਕੁਮਾਰ ਉਰਫ ਬਿੱਟੂ ਨੇ ਕਿਹਾ ਕਿ ਇਸ ਜ਼ਮੀਨ ਵਿੱਚ ਕੋਈ ਸਿਆਸੀ داخل ਅੰਦਾਜ਼ੀ ਨਹੀਂ ਹੈ 32 ਮਰਲੇ ਜ਼ਮੀਨ ਉਸਤੇ ਅਤੇ ਹੋਰ ਰਿਸ਼ਤੇਦਾਰਾਂ ਦੇ ਨਾਮ ਤੇ ਹੈ ਅਤੇ ਦਿਨੇਸ਼ ਕੁਮਾਰ ਦੇ ਨਾਮ ਤੇ ਸਿਰਫ 8 ਮਰਲੇ ਜ਼ਮੀਨ ਹੈ ਉਹਨਾਂ ਵੱਲੋਂ ਇਹ ਜ਼ਮੀਨ ਇੰਪਰੂਵਮੈਂਟ ਟਰਸਟ ਨੂੰ ਨਹੀਂ ਦਿੱਤੀ ਗਈ ਅਤੇ ਨਾ ਹੀ ਕੋਈ ਮੁਆਵਜ਼ਾ ਉਹਨਾਂ ਨੇ ਲਿਆ ਹੈ ਇਸ ਲਈ ਇੰਪਰੂਵਮੈਂਟ ਟਰਸਟ ਨੂੰ ਇਸ ਨੂੰ ਤੋੜਨ ਦਾ ਕੋਈ ਹੱਕ ਨਹੀਂ ਹੈ ਉਧਰ ਨਗਰ ਸੁਧਾਰ ਟਰਸਟ ਦੇ ਕਾਰਜ ਸாதਕ ਅਫਸਰ ਨੇ ਇਸ ਸਬੰਧ ਵਿੱਚ ਕਿਹਾ ਕਿ ਉਹਨਾਂ ਨੇ ਉੱਚ ਅਧਿਕਾਰੀਆਂ ਵੱਲੋਂ ਨਿਜਮਾ ਤਹਿਤ ਮਿਲੀਆਂ ਹਦਾਇਤਾਂ ਦੇ ਅਨੁਸਾਰ ਇਸ ਇਮਾਰਤ ਨੂੰ ਤੋੜਨ ਦੀ ਪ੍ਰਕਿਰਿਆ ਸ਼ੁਰੂ ਕਰਨੀ ਸੀ ਪਰ ਮੌਕੇ ਤੇ ਕਈ ਕਾਰਨਾ ਕਰਕੇ ਇਹ ਕੰਮ ਅੱਜ ਸ਼ੁਰੂ ਨਹੀਂ ਕੀਤਾ ਜਾ ਸਕਿਆ ਇਸ ਕਰਕੇ ਉਹਨਾਂ ਨੇ ਹੋਰ ਸਮੇਂ ਦੀ ਇੱਕ ਧਰਨੇ ਦੱਸਿਆ ਕਿ ਮੰਗ ਕੀਤੀ ਹੈ ਜਿਸ ਦੇ ਤਹਿਤ ਉਹਨਾਂ ਵੱਲੋਂ ਇਹ ਸਮਾਂ ਹੋਰ ਵਧਾ ਦਿੱਤਾ ਗਿਆ ਪਰ ਇਸ ਇਮਾਰਤ ਨੂੰ ਉਹਨਾਂ ਨੇ ਦਾਅਵਾ ਕੀਤਾ ਕਿ ਜਲਦ ਤੋੜ ਦਿੱਤਾ ਜਾਏਗਾ ਮੇਰਾ ਮੋਟਿਵ ਜਿਹੜਾ ਅੱਜ ਕਹਿਣ ਦਾ ਹੈਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਮੈਨੂੰ ਆਪਣਾ ਮੇਰਾ ਤਸਕੀਬ ਨੰਬਰ 7 ਦੇ ਵਿੱਚ ਮੇਰੀ ਪ੍ਰਾਪਰਟੀ ਆ ਜਿਹੜੀ ਮੇਰੀ ਪ੍ਰੋਮੋਟ ਟ੍ਰਸਟ ਨੇ ਐਕਵਾਇਰ ਕਰ ਲਈ ਸੀ ਜਿਹਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੇ ਹੈਗੇ ਆ ਪੰਜਾਬ ਗਵਰਨਮੈਂਟ ਨੇ ਸਾਨੂੰ 3 ਐਸਆਓ ਲਾਟ ਕੀਤੇ ਸੀ ਐਸਆਓ ਲਾਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦਿੰਦੇ ਰਹੇ ਹਾਂ ਬਾਰ-ਬਾਰ ਪਰ ਸਾਨੂੰ ਡਿਲੇ ਕਰਦੇ ਰਹੇ ਪਰ ਹੁਣ ਮਾਨਜੋਗ ਆਪਣੇ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਦੇ ਕਹਿੰਦੇ ਉਹਨਾਂ ਨੇ ਬਿਨ ਸਰਵਾਈ ਕੀਤੀ ਤੇ ਉਹਨਾਂ ਨੇ ਸੁਣਵਾਈ ਤੋਂ ਬਾਅਦ ਉਹਨਾਂ ਨੇ ਟ੍ਰਸਟ ਨੂੰ ਕਿਹਾ ਤੇ ਸਾਡਾ ਉਹ ਕੰਮ ਕਰਨ ਨੂੰ ਤਿਆਰ ਸੀ ਅੱਜ ਜਿਹੜੇ ਡੇਟ ਸੀ ਉਹਨਾਂ ਨੇ ਸਾਡੇ ਆਪਣਾ ਕਬਜ਼ਾ ਦੇਣੀ ਸੀ ਸਾਨੂੰ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਅੱਜ ਜਿਹੜਾ ਉਹਨੂੰ ਬਿਲਡਿੰਗ ਡਿਮੋਲਿਸ਼ ਕਰਕੇ ਸਾਡਾ ਰਾਈਟ ਸਾਨੂੰ ਜਿਹੜੇ ਉੱਥੇ ਮੇਨ ਸਟਰਕਚਰ ਆ ਉਹਨੂੰ ਢਾ ਕੇ ਸਾਨੂੰ ਮਿਲਨੇ ਸੀ ਜਿਹੜੇ 1 2 3 ਜਿਹੜੇ ਸਾਡੇ ਐਸ.ਸੀ.ਐਫ ਹਨ ਸਾਨੂੰ ਮਿਲਨੇ ਸੀਗੇ ਪਰ ਲੋਕਲ ਲੀਡਰਸ਼ਿਪ ਵਾਲਿਆਂ ਨੇ ਕਰਕੇ ਜਾਂ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜੇ ਆ ਮੌਜੂਦਾ ਸਰਕਾਰ ਦੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਕੰਮ ਦੇ ਵਿੱਚ ਉਹਨਾਂ ਨੇ ਟਰੱਸਟ ਨੂੰ ਵੀ ਸਾਰਿਆਂ ਨੂੰ ਵਿਗੜ ਪਾ ਕੇ ਤੇ ਮੇਰਾ ਕੰਮ ਜਿਹੜਾ ਰੁਕਿਆ ਗਿਆ ਔਰ ਮੈਂ ਚਾਹਨਾ ਕਿ ਮੈਂ ਆਪਣੇ ਸੀਐਮ ਸਾਹਿਬ ਕੋ ਬੇਨਤੀ ਹੈ ਕਿ ਮੇਰਾ ਜਿਹੜਾ ਹੈਗਾ ਮੇਰ ਨੂੰ ਇਨਸਾਫ ਦਵਾਇਆ ਜਾਏ ਔਰ ਮੇਰਾ ਜਿਹੜਾ ਹੱਕ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਏ ਔਰ ਜਿਹੜਾ ਹੈਗਾ ਬੜਾ ਜਿਹੜੇ ਲੋਕਲ ਜਿਹੜੇ ਲੀਡਰ ਜਿਹੜੇ ਜਆ ਬਟਾਲੇ ਦੇ ਲੀਡਰ ਨੇ ਜਿਹੜੇ ਗਲਤ ਜਿਹੜਾ ਕੰਮ ਕਰਦੇ ਪਏ ਨੇ ਔਰ ਉਹਨਾਂ ਨੂੰ ਵੀ ਜਨੂੰ ਜਿਹੜਾ ਸਜ਼ਾ ਦਿੱਤੀ ਜਾਏ ਕਿ ਤੁਸੀਂ ਆਪਣੀ ਸਰਕਾਰ ਹੋਣ ਦੇ ਬਾਵਜੂਦ ਹੀ ਸਾਡਾ ਹਾਲ ਹੈ ਤੇ ਬਾਕੀ ਅਸੀਂ ਕਿਹਦੇ ਕੋ ਮਤਲਬ ਸਾਨੂੰ ਇਨਸਾਫ ਮਿਲੇਗਾ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤਾਨ ਸਾਹਿਬ ਨੂੰ ਜੀਮ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਕਿ ਜਿਹੜਾ ਹੈ ਮੇਰਾ ਬੰਦਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੈਂ ਜਰੂਰੀ ਕਿ ਕੱਲ ਨੂੰ ਉੱਥੇ ਮੈਂ ਕੋਈ ਘਰ-ਵਰ ਕਰ ਸਕਾਂ ਅੱਜ ਤਾਨੂੰ ਕਬਜਾ ਦਵਾਨਸ ਦੇ ਪ੍ਰਸ਼ਾਸਨ ਦੇਡੇ ਕਲੇ ਕਰੀ ਪਹੁੰਚੇ ਅੱਜ ਦੇਖੋ ਜੀ ਚੇਅਰਮੈਨ ਸਾਹਿਬ ਪਹੁੰਚੇ ਸੀਗੇ ਈਓ ਸਾਹਿਬ ਪਹੁੰਚੇ ਸੀਗੇ ਐਸਡੀਓ ਸਾਹਿਬ ਪਹੁੰਚੇ ਜੀ ਪੁਲਿਸ ਫੋਰਸ ਵੀ ਪਹੁੰਚੀ ਸੀਗੀ ਔਰ ਤਹਿਸੀਲਦਾਰ ਸਾਹਿਬ ਵੀ ਪਹੁੰਚੇ ਸੀਗੇ ਕੀ ਕਾਰਨ ਦੱਸਿਆ ਉਹਨਾਂ ਨੇ ਅੱਜ ਨਾਲ ਉਹਨਾਂ ਨੇ ਕਾਰਨ ਇਹੀ ਹੋਇਆ ਜੋ ਮੇਰੇ ਸਾਹਦੇ ਵੀ ਕਈ ਲੀਡਰਾਂ ਦੇ ਉਹਨਾਂ ਨੂੰ ਫੋਨ ਆਏ ਕਿ ਨਾ ਨਹੀਂ ਮੈਂ ਲੈਣਾ ਚਾਹੁੰਦਾ ਉਹਨਾਂ ਦਾ ਬਟ ਉਹਨਾਂ ਨੇ ਬਟਾ ਲਿਓ ਵੀ ਕਿਹਾ ਤਾਂ ਫੋਨ ਆਇਆ ਗਰਦਾਸਪੁਰ ਲੋਕਲ ਲੀਡਰਸ਼ਿਪ ਨੇ ਵੀ ਮੈ ਜਦਕਿ ਮੈਂ ਮਾਲਕ ਆ ਮੈਨੂੰ ਉਹ ਬਣਾਉਣਾ ਹੈ ਆਪਣਾ ਮੇਰਾ ਰਾਈਟ ਹੈ ਮੈਨੂੰ ਦੇਣਾ ਤੇ ਨਜਾਇਜ਼ ਕੋਈ ਕਬਜ਼ਾ ਕਰਕੇ ਬੈਠਾ ਹੋਇਆ ਥੇ ਔਰ ٹرسٹ ਕੋ ਐਚੁਅਲੀ ਉਹਨਾਂ ਨੇ ਅੱਜ ਨਮੋਲਿਸ ਕਰਨਾ ਸੀ ਪਰ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਮੇਰਾ ਜਿਹੜਾ ਕੰਮ ਅੱਜ ਮੇਰਾ ਰੁਕਾਤਾ ਔਰ ਅੱਜ ਮੈਂ ਹੁਣ ਉਹਨਾਂ ਨੂੰ ਉਹ ਹਾਜ਼ਰੀ ਵੀ ਲਾ ਕੇ ਆਇਆ ਐਨੋਂ ਮੈਂ ਰਿਟਨ ਦੇ ਚੱਲਾ ਕਿ ਜਿਹੜਾ ਹੈਗਾ ਮੈਨੂੰ ਜਿਹੜਾ ਮੇਰਾ ਇਨਸਾਫ ਜਿਹੜਾ ਦਵਾਇਆ ਜਾਏ ਇਹਨਾਂ ਨੇ ਦੇਖੋ ਜੀ ਕਹਤਾ ਸੀ ਤੁਸੀਂ ਡਿਲੇ ਕਰਤਾ ਕਿ ਤੁਸੀਂ ਅੱਜ ਕੱਲ ਪਰਸੋਂ ਤੱਕ ਤੁਸੀਂ ਫਿਰ ਪਤਾ ਕਰ ਲਓ ਜਦਕਿ ਇਹ ਬਾਰ ਬਾਰ ਹੀ ਇਹ ਕੰਮ ਹੁੰਦੇ ਪਏ ਸੀ ਪਰ ਹੁਣ ਇੰਨਾ ਮੰਤਰੀ ਸਾਹਿਬ ਨੇ ਕਿਹਾ ਸੀ ਤੇ باوجود ਸਾਡਾ ਜਿਹੜਾ ਕੰਮ ਹੋਣਾ ਸੀ ਪਰ ਅੱਜ ਪੂਰੀ ਟੀਮ ਵੀ ਤਿਆਰ ਸੀ ਚੇਅਰਮੈਨ ਸਾਹਿਬ ਵੀ ਤਿਆਰ ਸੀ ਯੂ ਸਾਹਿਬ ਵੀ ਤਿਆਰ ਸੀਗੇ ਸਾਰਾ ਪੂਰਾ ਅਪਣਾਉਣਾ ਨੇ 2.2 ਲੱਖ ਰੁਪਏ ਖਰਚਾ ਵੀ ਪੂਰਾ ਕੀਤਾ ਹੋਰ ਨੇ ਡੀਸੀ ਰਿਪ ਵੀ ਤੇ ਆ ਰਹੀ ਲੇਬਰ ਸਾਰੀ ਉੱਥੇ ਪਹੁੰਚੀ ਦੀ ਸੀ ਪਰ ਲੋਕਲ ਲੀਡਰਸ਼ਿਪ ਨੇ ਤੇ ਬਟਾਲੇ ਦੇ ਕੋਈ ਕੁਝ ਲੀਡਰਾਂ ਨੇ ਜਿਹੜਾ ਹੈਗਾ ਮੇਰਾ ਕੰਮ ਜਣਾਗਾ ਰਿਕਵਰ ਦਿੱਤਾ ਹੈਗਾ ਮਤਲਬ ਸਿਆਸਤ ਦੀ ਭੇਟ ਜਿਹੜੇ ਆ ਸਿਆਸਤ ਦੀ ਭੇਟ ਬਿਲਕੁਲ ਚੜਿਆ ਜੀ ਕੀ ਮੰਨ ਕਰਦੇ ਹੋ ਭਾਈ ਮੈਂ ਤਾਂ ਮੰਗ ਆਹੀ ਕਰਦਾ ਜੀ ਜਿਹੜੀ ਹੈਗੇ ਮੈਨੂੰ ਮੇਰਾ ਜਿਹੜਾ ਮੇਰੇ ਔਰ ਜਿਹੜੇ ਮੇਰਾ ਆਪਣਾ ਆਪਣੇ ਮੇਜ ਕਾਨੂੰ ਕਾਰੋਬਾਰ ਜਿਹੜਾ ਘਰ ਨਾਲ ਕੁਝ ਬਣਾ ਮਿਹਰਬਾਨੀ ਰੁਪੇਸ਼ ਕੁਮਾਰ ਬਿੱਟੂ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਵਾ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ ਸਾਡੀ ਸਾਂਝੀ ਪ੍ਰਾਪਰਟੀ ਹੈਗੀ ਆ 8 ਮਰਲੇ ਜਗਾ ਜਿਹੜੀ ਆ ਮੇਰੇ ਬ੍ਰਦਰ ਦੇ ਨਾਮ ਤੇ ਆ ਬਾਕੀ ਸਾਰੀ ਪ੍ਰਾਪਰਟੀ 32 ਬੱਲੇ ਜਿਹੜੀ ਟੋਟਲ ਜਿਹੜੀ ਹੈਗੀ ਆ ਉਹ ਸ਼ਾਮਲਾ ਉਹਨਾਂ ਦੇ ਨਾਮ ਤੇ ਆ ਉਹਨਾਂ ਨੇ ਅੱਧੀ ਪ੍ਰਾਪਰਟੀ ਮੇਰੇ ਨਾਮ ਤੇ ਕਰਤੀ ਆ ਹੋ ਸਕਿਆ ਤੇ ਉਹ ਭਾਵੇਂ ਬਾਅਦ ਵਿੱਚ ਸਾਰੀ ਵੀ ਦੇ ਸਕਦੇ ਆ ਉਹ ਸਾਡਾ ਸਾਡਾ ਆਪਣਾ ਖਾਤਾ ਹੈਗਾ ਵਾ ਇਦੇ ਵਿੱਚ ਇਹ ਅੱਠ ਬਦਲੇ ਵਾਲਾ ਆ ਕੇ ਮੇਰਾ ਇੱਥੇ ਕਾਰੋਬਾਰ ਚੱਲਦਾ ਪਿਆ ਮੈਂ ਰੋਟੀ ਖਾ ਰਿਹਾ ਇਹ ਮੇਰਾ ਨੁਕਸਾਨ ਕਰਨ ਦੇ ਨਾਲ ਨਾਲ ਪ੍ਰੋਪਰਟਰਸ ਵਾਲੇ ਬੰਦੇ ਨਾਲ ਰਲ ਕੇ ਤੇ ਮੇਰਾ ਨੁਕਸਾਨ ਕਰਨਾ ਚਾਹਦਾ ਜੀ ਕੋਈ ਜਿਹੜੀ ਪ੍ਰਾਪਰਟੀ ਟੋਨ ਦਾ ਦਾਵਾ ਕਰ ਰਿਹਾ ਤੁਸੀਂ ਕਿੰਦਾ ਕਾਲੀ ਸੱਚੋਂ ਕਰੇ ਸਨ ਪ੍ਰਾਪਰਟੀ ਟੋਨ ਦਾ ਦਾਵਾ ਇਸ ਕਰਕੇ ਜੀ ਉਹਨਾਂ ਨੇ ਜਗ੍ਹਾ ਐਕਵਾਇਰ ਕੀਤੀ 84 ਏਕੜ 83 ਏਕੜ ਵਿੱਚੋਂ ਸਾਡੀ ਜਿਹੜੀ 40 ਆਪਣਾ ਦੋ ਕਨਾਲ ਥਾਂ ਆ ਵਾ ਦੋ ਕਨਾਲ ਥਾਂ ਦੇ ਵਿੱਚ ਸਾਨੂੰ ਜੇ ਸਹੀਰ ਪੈਸੇ ਦੇਣ ਜੋ ਅਜਦਮ ਬਾਅਦ ਪ੍ਰਾਪਰਟੀ ਦਾ ਰੇਟ ਆ ਸਾਡੀ ਕਮਰਸ਼ੀਅਲ ਪ੍ਰਾਪਰਟੀ ਆ ਸਾਨੂੰ ਚੀਜ਼ ਰੁਪਈਏ ਦੀ ਸਾਡੇ ਕੋ ਖਰੀਦ ਕੇ ਮੁਰਕੇ 10 ਰੁਪਏ ਦੀ ਆਪਾਂ ਪ੍ਰੂਵਮੈਂਟ ਟੈਸਟ ਖੋਖੀ ਦੀ ਇਹ ਚੰਗੀ ਗੱਲ ਥੋੜਾ ਜੀ ਹੈ ਇਹਦੇ ਸ਼ਰਮ ਧੱਕਾ ਹੀ ਅੜਾ ਫਿਰ ਤੇ ਅਗਲਾ ਸਟੈਪ ਕੋਈ ਨਹੀਂ ਜੋ ਇਹ ਸਾਨੂੰ ਸਾਡੇ ਤੇ ਕਾਰਵਾਈ ਕਰਨਗੇ ਆਂ ਉਹਨਾਂ ਦਾ ਜਵਾਬ ਦੇਵਾਂਗੇ ਅਸੀਂ ਲੀਗਲੀ ਆ ਤੇ ਚਾਹੇ ਅਨਲੀਗਲੀ ਲਗਾ ਵਾ ਜਿੱਦਾਂ ਵੀ ਕਰਨਗੇ ਆਪਾਂ ਨਾਲ ਆ ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋ ਨਾ ਕੋਈ ਸਰਕਾਰੀ ਬੰਦਾ ਆਇਆ ਵਾ ਨਾ ਕੋਈ ਪਜੈਸ਼ਨ ਲੈਣ ਆਇਆ ਤੇ ਨਾ ਸਾਨੂੰ ਕੋਈ ਨਾ ਕੋਈ ਦਾਦੀ ਕੋਈ ਖਾਗਣ ਦੇ ਦੇਖੋ ਜੀ ਮੇਰੇ ਤਰੀਕੇ ਨਾਲ ਜੇ ਕੋਈ ਧੌਣ ਆਏਗਾ ਇਦਾਂ ਤੇ ਕੋਈ ਜਬਰਦਸਤੀ ਕੇਰੇ ਘਰ ਚ ਕੋਈ ਵਾਡੀ ਸਕਦਾ। ਪੜੇ ਲਿਖੇ ਸਾਰੇ ਅਫਸਰ ਹੈਗੇ ਆ ਪਹਿਲਾਂ ਨੋਟਿਸ ਦੇਣਗੇ ਸਾਨੂੰ ਫਿਰ ਉਹ ਤਾਂ ਅਸੀਂ ਜਵਾਬ ਦੇਵਾਂਗੇ ਐਡਮਿਨਟ੍ਰੇਸ਼ਨ ਨੂੰ ਦੱਸਣਗੇ ਤੇ ਕੋਈ ਰੀਜ਼ਨ ਦੱਸ ਕੇ ਫੇਰ ਹੀ ਆਪਾਂ ਉਹਨਾਂ ਦਾ ਪੋਜੈਸ਼ਨ ਦੇਵਾਂਗੇ। ਨਾਲੇ ਆਪਾਂ ਕੋਈ ਪੈਸਾ ਲਿਆ ਰਹੀ ਅਸੀਂ ਕਿੱਦਾਂ ਧੱਕੇ ਨਾਲ ਈ ਪ੍ਰੋਪਰਟੀ ਕਿੱਦਾਂ ਕਬਜ਼ਾ ਕਰ ਲਵਾਂਗੇ। ਕੋਈ ਕਹੇ ਵੀ ਟਰਸਟ ਦੇ ਕਿਸੇ ਨਾਮ ਲਾਜਨਾ ਕੋਈ ਮਾਰੀ ਹੋਈ ਹੈ ਜੀ। ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ। ਇਦਾਂ ਦੀ ਕੋਈ ਤੁਹਾਨੂੰ ਗਲਤਫਹਿਮੀ ਹੈਗੀ ਜੇ ਪ੍ਰੋਗਰਾਮ ਟਰਸਟ ਵਾਲੇ ਬੰਦੇ ਆਏ ਹੀ ਮੈਂ ਉਦੋਂ ਮੈਨੂੰ ਫੋਨ ਤੇ ਉਹਨਾਂ ਨੇ ਗੱਲ ਕੀਤੀ ਉਧਾਨ ਗੋਠੀ ਮੈਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਗੱਲ ਹੋਈਏ ਕੀ ਨਹੀਂ ਹੋਈ ਬਾਕੀ ਅਦਰਵਾਈਜ਼ ਮੇਰਾ ਕਿਹਨਾ ਕੋਈ ਇਦਾਂ ਕੋਈ ਜਸ਼ਪਾਜੀ ਕੋਈ ਨਹੀਂ ਨਾ ਇੱਕ ਜੇ ਬੰਦਾ ਕੋਈ ਥਰਡ ਪਰਸਨ ਆਇਆ ਜਾਂ ਕੋਈ ਪੀਣ ਆਇਆ ਵਾ ਜਾਂ ਏ ਬੀ ਸੀ ਮੈਨੂੰ ਕੋਈ ਲੋੜ ਨਾ ਝਗੜਾ ਕਰਨ ਦੀ ਸਰ ਅੱਜ ਜਿਹੜੇ ਅਧਿਕਾਰੀ ਆਏ ਕਹਿੰਦੇ ਕਿ ਮਨ ਲਕ ਪੋਲੀਟੀਕਲ ਪ੍ਰੈਸ਼ਰ ਇਹ ਦੂਜੀ ਇਹ ਤੇਰ ਕਹਿ ਰਹੀ ਹੈ ਕਿ ਪੋਲੀਟੀਕਲ ਪ੍ਰੈਸ਼ਰ ਕਰਕੇ ਉਹ ਵਾਪਸ ਮੁੜ ਗਿਆ ਇਦਾਂ ਦੇਖੋ ਜੀ ਪਹਿਲੀ ਗੱਲ ਤੇ ਸਾਡੇ ਕੋਈ ਅਧਿਕਾਰੀ ਨਹੀਂ ਜਿਆ ਇੱਥੇ ਤੁਹੀਂ ਲੰਘਦੇ ਵੜਦੇ 20 ਬੰਦੇ ਨੂੰ ਪੁੱਛ ਲਓ ਕੋਈ ਅਧਿਕਾਰੀ ਨਹੀਂ ਜਿਆ ਤੇ ਨਾ ਹੀ ਕਿਸੇ ਨੇ ਕੋਈ ਇਦਾਂ ਦੀ ਕੋਈ ਕੀ ਬਟਾਲੇ ਦੇ ਲੀਡਰ ਤੇ ਗਰਦਾਸਪੁਰ ਦੇ ਲੀਡਰਾਂ ਨੇ ਕੁਛ ਕੀਤਾ ਇਦਾਂ ਦੀ ਕੋਈ ਗੱਲ ਨਹੀਂ ਜੇ ਹੈਗੀ ਹਾਂਜੀ ਰੀਅਲ ਬ੍ਰਦਰ ਇਹ ਆਪਣਾ ਆਪਣੇ ਹੱਥੀ ਉਹਨੂੰ ਸਟੈਂਡ ਕੀਤਾ ਇਸੇ ਪ੍ਰਾਪਰਟੀ ਤੇ 2 ਕਰੋੜ ਰੁਪਏ ਲੈ ਕੇ ਲੋਨ ਲੈ ਕੇ ਤੇ ਉਹ ਸਟੈਂਡ ਹੋਇਆ ਵਾ ਅਹੀਂ ਅੱਜ ਤੱਕ ਉਹਨੂੰ ਕਦੀ ਕੁਛ ਕਿਹਾ ਹੀ ਨਹੀਂ ਸਾਰਾ ਕੁਝ ਤੇ ਉਹਨੂੰ ਦੇ ਤਾ ਵਾ ਤੇ ਹੁਣ ਉਧਰੋਂ ਛੱਡ ਕੇ ਮੁੜ ਕੇ ਫੇਰ ਇੱਧਰ ਪ੍ਰਾਪਰਟੀ ਦੀ ਵੈਲਿਊ ਵਧਿਆ ਹੋਈ ਹੈ ਤੇ ਇੱਧਰ ਆ ਕੇ ਲੱਭਦਾ ਫਿਰਦਾ ਕਸ਼ਮੇਨ ਲੱਭ ਜੇ ਠੀਕ ਆ ਉਹਨੂੰ ਦਵਾਂਗੇ ਜਿਹੜਾ ਦਾ ਬੰਦਾ 8 ਪਰਲੇ ਪਰੇ ਲੈ ਲੇ ਇਹ ਸਾਡੀ ਨਾ ਚਸਤੀ ਜਗ੍ਹਾ ਇਹ ਵੀ ਸੈਕਟਰੀ ਸਾਹਿਬ ਨੂੰ ਨੋਟੀਫਿਕੇਸ਼ਨ ਵੀ ਹੋ ਚੁੱਕੀ ਹੈ ਕਿ ਜਿਹੜੇ ਇਹਨਾਂ ਕੋਰਨਰ ਕੋਲ ਅਸੀਂ ਜਗ੍ਹਾ ਲਈ ਆ ਉਹਨਾਂ ਨੂੰ ਅਸੀਂ ਐਸਓ ਅਲਾਟ ਕਰਨੇ ਆ ਤੇ ਕੁਝ ਐਸਓ ਦੀ ਜਿਹੜੀ ਪ੍ਰਾਪਰਟੀ ਹੈ ਸਾਡੇ ਜਿਹੜੇ ਟਸਤੀ ਮਾਲਕੀ ਵਾਲੀ ਵੀ ਆ ਵੈਸੇ ਤਾਂ ਇਹ ਵੀ ਸਾਨੂੰ ਉਹਨਾਂ ਨੇ ਪੇਮੈਂਟ ਔਨ ਪੇਮੈਂਟ ਸਾਡੇ ਨਾਲ ਕਰਨਾ ਉਹਨਾਂ ਨੇ ਕਿ ਜਿਹੜੇ ਅਸੀਂ ਅਲਾਟਮੈਂਟ ਕਰਾਂਗੇ ਉਹਦੀ ਉਹ ਪੇਮੈਂਟ ਉਹਨਾਂ ਕੋਲ ਲੈਣੀ ਆ ਤੇ ਅੱਜ ਦਫ਼ਤਰ ਵੱਲੋਂ ਉਚਿਤ ਕਾਲੀਆਂ ਦੇ ਕਹਿਣ ਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਉਸ ਬੰਦ ਵਿੱਚ ਦਫਤਰੀ ਪ੍ਰਬੰਧ ਕੀਤੇ ਗਏ ਸੀ ਸਟਾਫ ਇੰਜੀਨੀਅਰ ਵੱਲੋਂ ਜਿਹੜਾ ਸਾਡੇ ਜੈ ਸਾਹਿਬ ਨੇ ਸਟਾਫ ਇੰਜੀਨੀਅਰ ਦਾ ਅਸਿਸਟੈਂਟ ਸਟਾਫ ਇੰਜੀਨੀਅਰ ਸੰਬੰਧੀ ਸਟਾਫ ਵੱਲੋਂ ਪੁਲਿਸ ਤੱਕ ਵੀ ਅਪਰੋਚ ਕੀਤੀ ਗਈ ਸੀ ਡੀਸੀ ਸਾਹਿਬ ਵੱਲੋਂ ਵੀ ਪੁਲਿਸ ਹੈਲਪ ਮਿਲ ਗਈ ਸੀ ਤਹਿਸੀਲਦਾਰ ਸਾਹਿਬ ਦੀ ਵੀ ਟੂਟੀ ਲੱਗ ਗਈ ਸੀ ਲੇਕਿਨ ਉੱਥੇ ਕੁਝ ਜਿਹੜੇ ਨਜਾਇਜ਼ ਕਾਬਜ ਬੰਦੇ ਹਨ ਉਹਨਾਂ ਕੋਲੋਂ ਕੁਝ ਵਿਰੋਧ ਕਰਨ ਦੇ ਉੱਤੇ ਜਿਹੜੇ ਮਾਲਕ ਵੀ ਆਏ ਸੀਗੇ ਫਿਰ ਆਪਸੀ ਉਹਨਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਅਧਿਕਾਰੀਆਂ ਤੱਕ ਕਿ ਉਹਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ ਜਿਸ ਵੰਦੇ ਵਿੱਚ ਅਸੀਂ ਤੇ ਆਪਣੇ ਵੱਲੋਂ ਪੂਰੀ ਉਹਨਾਂ ਇਹ ਜਿਹੜੀ ਕਾਰਵਾਈ ਟੋਟਲੀ ਕੀਤੀ ਸੀ ਇਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੁਝ ਅਧਿਕਾਰੀਆਂ ਦੇ ਕਹਿਣਤੀ ਸ਼ੁਰੂ ਕੀਤੀ ਗਈ ਸੀ ਤੇ ਅਸੀਂ ਤਿਆਰ ਆ ਇਹਦਾ ਕਬਜ਼ਾ ਜਲਦੀ ਲਿਆ ਜਾਏਗਾ ਅੱਜ ਕੁਝ ਕਾਰਨਾ ਕਰਕੇ ਸਾਨੂੰ ਕੰਪਲੀਟ ਹੈਲਪ ਨਹੀਂ ਮਿਲ ਸਕੀ ਜਾਂ ਉਹ ਥੋੜਾ ਟਾਈਮ ਮੰਗਿਆ ਗਿਆ ਨਾ ਵੱਲੋਂ ਉਸ ਵੰਦੇ ਵਿੱਚ ਅਸੀਂ ਇਹਨਾਂ ਨੂੰ ਥੋੜਾ ਜਿਹਾ ਟਾਈਮ ਦਿੱਤਾ ਵਾ ਉਹਨੇ ਸੈਲਪ ਨਹੀਂ ਮਿਲੀ ਇਸ ਕਰਕੇ ਥੋੜਾ ਇਹ ਡਿਲੇ ਹੋਇਆ ਤੇ ਦੂਸਰਾ ਦੂਜੀ ਪਾਰਟੀ ਵੱਲੋਂ ਜਦੋਂ ਅਧਿਕਾਰੀਆਂ ਸਾਡੇ ਹਾਈ ਲੈਵਲ ਅਧਿਕਾਰੀਆਂ ਨਾਲ رابطہ ਕਾਇਮ ਕੀਤਾ ਗਿਆ ਤੋ ਉਹਨਾਂ ਵੱਲੋਂ ਕਿਹਾ ਕਿ ਕੁਝ ਸਮਾਂ ਨੂੰ ਹੋਲਡ ਕੀਤਾ ਜਾਵੇ ਜਿਸ ਵੰਦੇ ਕਾਰਵਾਈ ਚੱਲ ਰਹੀ ਹੈ ਜਲਦੀ ਕਬਜ਼ਾ ਲਿਆ ਜਾਏਗਾ ਲਗਭਗ 6-7 ਕਰੋੜ ਦੀ ਜਗ੍ਹਾ ਹੈ ਬਹੁਤ ਉਪੋਈ ਕੀਤੀ ਉਹਨਾਂ ਨੇ ਕਾਰਵਾਈ ਸਰ ਹੋ ਗਈ ਉਹ ਕਰਾਂਗੇ ਅਸੀਂ ਕਾਰਵਾਈ ਦਫਤਰੀ ਚੇਅਰਮੈਨ ਸਾਹਿਬ ਦੇ ਨੋਟਿਸ ਤੇ ਸਾਰੀ ਗੱਲ ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ